Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮੋਨੀ ਸਵਾਗਤ ਕਰਦੀ ਹਾਂ। ਫੱਗਣ ਮਹੀਨਾ ਸ਼ੁਰੂ ਹੁੰਦੇ ਹੀ ਹੋਲੀ ਦਾ ਨਸ਼ਾ ਲੋਕਾਂ ਤੇ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਹੋਲੀ ਇੱਕ ਅਜਿਹਾ ਤਿਉਹਾਰ ਹੈ ਜੋ ਨਾ ਸਿਰਫ ਚਿਹਰਿਆਂ ਨੂੰ ਸਗੋਂ ਦਿਲਾਂ ਨੂੰ ਵੀ ਖੁਸ਼ੀ ਦੇ ਰੰਗਾਂ ਨਾਲ ਰੰਗਦਾ ਹੈ। ਇਹ ਇੱਕ ਅਜਿਹਾ ਤਿਉਹਾਰ ਹੈ ਜਿਸ ਵਿੱਚ ਦੁਸ਼ਮਣ ਵੀ ਆਪਣੀਆਂ ਸਾਰੀਆਂ ਸ਼ਿਕਾਇਤਾਂ ਭੁੱਲ ਜਾਂਦੇ ਹਨ ਅਤੇ ਇੱਕ ਦੂਜੇ ਨੂੰ ਗਲੇ ਲਗਾਉਂਦੇ ਹਨ। ਭਾਰਤ ਵਿੱਚ ਬਹੁਤ ਸਾਰੀਆਂ ਥਾਵਾਂ ਹਨ ਜਿੱਥੇ ਹੋਲੀ ਨਾ ਸਿਰਫ ਰਾਸ਼ਟਰੀ ਪੱਧਰ ਤੇ ਸਗੋਂ ਅੰਤਰਰਾਸ਼ਟਰੀ ਪੱਧਰ ਤੇ ਵੀ ਮਸ਼ਹੂਰ ਹੈ। ਅੱਜ ਅਸੀਂ ਤੁਹਾਨੂੰ ਹੋਲੀ ਮਨਾਉਣ ਵਾਲੇ ਸਭ ਤੋਂ ਵਧੀਆ ਥਾਵਾਂ ਬਾਰੇ ਦੱਸਣ ਜਾ ਰਹੇ ਹਾਂ। ਪੰਜਾਬ ਪੰਜਾਬ ਵਿੱਚ ਹੋਲਾ ਮਹੱਲਾ ਬਹੁਤ ਮਸ਼ਹੂਰ ਹੈ। ਲੋਕ ਇਸ ਨੂੰ ਦੇਖਣ ਲਈ ਦੂਰ-ਦੂਰ ਤੋਂ ਆਉਂਦੇ ਹਨ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਅਨੰਦਪੁਰ ਸਾਹਿਬ ਵਿੱਚ ਹਰ ਸਾਲ ਹੋਲਾ ਮਹੱਲਾ ਮਨਾਇਆ ਜਾਂਦਾ ਹੈ। ਇਹ ਰਵਾਇਤੀ ਹੋਲੀ ਤੋਂ ਵੱਖਰਾ ਹੈ ਕਿਉਂਕਿ ਇੱਥੇ ਹੋਲੀ ਦਾ ਤਿਉਹਾਰ ਰੰਗਾਂ ਨਾਲ ਨਹੀਂ ਸਗੋਂ ਤਲਵਾਰਬਾਜ਼ੀ, ਘੋੜਸਵਾਰੀ ਅਤੇ ਮਾਰਸ਼ਲ ਆਰਟਸ ਰਾਹੀਂ ਮਨਾਇਆ ਜਾਂਦਾ ਹੈ। ਇੰਨਾ ਹੀ ਨਹੀਂ, ਇਸ ਪ੍ਰੋਗਰਾਮ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਵੱਡੇ ਲੰਗਰ ਲਗਾਏ ਜਾਂਦੇ ਹਨ ਅਤੇ ਸਾਰਿਆਂ ਨੂੰ ਸੁਆਦੀ ਹਲਵਾ, ਪੂਰੀ, ਗੁਜੀਆ ਅਤੇ ਮਾਲਪੂਆ ਪਰੋਸਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਹੋਲਾ ਮਹੱਲਾ ਦੀ ਸ਼ੁਰੂਆਤ ਦਸਵੇਂ ਸਿੱਖ ਗੁਰੂ ਗੋਬਿੰਦ ਸਿੰਘ ਜੀ ਦੇ ਦੁਆਰਾ ਕੀਤੀ ਗਈ ਸੀ। ਕਈ ਸਾਲਾਂ ਤੋਂ ਇਹ ਤਿਉਹਾਰ ਪੂਰੇ ਛੇ ਦਿਨ ਬਹੁਤ ਖੁਸ਼ੀ ਨਾਲ ਮਨਾਇਆ ਜਾਂਦਾ ਹੈ। ਮਨੀਪੁਰ ਮਨੀਪੁਰ ਵਿੱਚ ਹੋਲੀ ਮਨਾਉਣ ਦਾ ਤਰੀਕਾ ਕਾਫੀ ਵੱਖਰਾ ਹੈ। ਇਸ ਪੰਜ ਦਿਨਾਂ ਦੇ ਤਿਉਹਾਰ ਨੂੰ ਆਯੋਸ਼ਾਂਗ ਕਿਹਾ ਜਾਂਦਾ ਹੈ। ਇਹਨਾਂ ਪੰਜ ਦਿਨਾਂ ਦੌਰਾਨ ਬਹੁਤ ਸਾਰੇ ਸੱਭਿਆਚਾਰਕ ਪ੍ਰੋਗਰਾਮ ਆਯੋਜਿਤ ਕੀਤੇ ਜਾਂਦੇ ਹਨ ਅਤੇ ਅੱਗ ਵੀ ਜਗਾਈ ਜਾਂਦੀ ਹੈ। ਇਸ ਤਿਉਹਾਰ ਨੂੰ ਮਨਾਉਂਦੇ ਸਮੇਂ ਸਥਾਨਕ ਲੋਕ ਇੱਕ ਝੂਪੜੀ ਨੂੰ ਸਾੜਦੇ ਹਨ ਅਤੇ ਉਸ ਤੋਂ ਬਾਅਦ ਸਾਰੇ ਬੱਚੇ ਘਰ ਘਰ ਜਾ ਕੇ ਦਾਨ ਇਕੱਠਾ ਕਰਦੇ ਹਨ। ਦੂਜੇ ਦਿਨ ਮੰਦਰਾਂ ਵਿੱਚ ਬੈਂਡ ਕੰਸਰਟ ਆਯੋਜਿਤ ਕੀਤੇ ਜਾਂਦੇ ਹਨ ਅਤੇ ਹਰ ਕੋਈ ਦਿਲੋਂ ਨੱਚਦਾ ਹੈ। ਆਖਰੀ ਦੋ ਦਿਨਾਂ ਤੇ ਹੋਲੀ ਪਾਣੀ ਅਤੇ ਰੰਗਾਂ ਨਾਲ ਖੇਡੀ ਜਾਂਦੀ ਹੈ। ਮਥੁਰਾ ਸ਼ਹਿਰ ਭਾਰਤ ਵਿੱਚ ਹੋਲੀ ਮਨਾਉਣ ਲਈ ਸਭ ਤੋਂ ਵਧੀਆ ਥਾਵਾਂ ਵਿੱਚ ਇੱਕ ਹੈ। ਕਿਹਾ ਜਾਂਦਾ ਹੈ ਕਿ ਇਹ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਨਮ ਸਥਾਨ ਹੈ। ਹੋਲੀ ਦੇ ਦੌਰਾਨ ਮਥੁਰਾ ਲੋਕਾਂ ਲਈ ਸਵਰਗ ਬਣ ਜਾਂਦਾ ਹੈ। ਦੇਸ਼ ਵਿਦੇਸ਼ ਤੋਂ ਲੋਕ ਇੱਥੇ ਹੋਲੀ ਮਨਾਉਣ ਲਈ ਆਉਂਦੇ ਹਨ। ਵਰਿੰਦਾਵਨ ਵਰਿੰਦਾਵਨ ਵਿੱਚ ਹੋਲੀ ਇੱਕ ਅਜਿਹਾ ਮੌਕਾ ਹੈ ਜਿਸ ਵਿੱਚ ਵੈਸ਼ਨਵ ਲੋਕਾਂ ਦੀ ਇੱਕ ਵੱਡੀ ਭੀੜ ਇਕੱਠੀ ਹੁੰਦੀ ਹੈ। ਵਰਿੰਦਾਵਨ ਦਾ ਬਾਂਕੇ ਬਿਹਾਰੀ ਮੰਦਿਰ ਤਿਉਹਾਰਾਂ ਦਾ ਕੇਂਦਰ ਹੈ। ਇਹ ਖੁਸ਼ੀ ਇੱਕ ਹਫ਼ਤੇ ਤੱਕ ਜਾਰੀ ਰਹਿੰਦੀ ਹੈ, ਜੋ ਫੁੱਲਾਂ ਦੀ ਹੋਲੀ ਨਾਲ ਸ਼ੁਰੂ ਹੁੰਦੀ ਹੈ ਅਤੇ ਹੋਲੀ ਤੋਂ ਇੱਕ ਦਿਨ ਪਹਿਲੇ ਰੰਗਾਂ ਦੇ ਦੰਗਾਂ ਨਾਲ ਸਮਾਪਤ ਹੁੰਦੀ ਹੈ। ਕ੍ਰਿਸ਼ਨ ਨੂੰ ਸਮਰਪਿਤ ਇਸ ਸ਼ਹਿਰ ਵਿੱਚ ਤੁਹਾਨੂੰ ਵੱਖ-ਵੱਖ ਰੰਗਾਂ ਵਿੱਚ ਨਹਾਉਂਦੇ ਲੋਕ ਮਿਲਣਗੇ। ਰਾਜਸਥਾਨ ਸ਼ਾਇਦ ਹੀ ਕੋਈ ਅਜਿਹਾ ਤਿਉਹਾਰ ਹੋਵੇਗਾ ਜੋ ਰਾਜਸਥਾਨ ਵਿੱਚ ਨਾ ਮਨਾਇਆ ਜਾਂਦਾ ਹੈ। ਰਾਜਸਥਾਨ ਦਾ ਪੁਸ਼ਕਰ ਸ਼ਹਿਰ ਨਾ ਸਿਰਫ ਆਪਣੇ ਪੁਸ਼ਕਰ ਮੇਲੇ ਅਤੇ ਮਾਰੂਥਲ ਲਈ ਜਾਣਿਆ ਜਾਂਦਾ ਹੈ, ਸਗੋਂ ਇਹ ਹੋਲੀ ਲਈ ਵੀ ਬਹੁਤ ਮਸ਼ਹੂਰ ਹੈ। ਹੋਲੀ ਤੇ ਪੁਸ਼ਕਰ ਰੰਗਾਂ ਨਾਲ ਰੰਗ ਜਾਂਦਾ ਹੈ। ਤੁਹਾਨੂੰ ਸਾਡੀ ਅਪਡੇਟ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ ਪੰਜਾਬ ਹੈਡਲਾਈਨ।